ਸਲੋ ਮੋਸ਼ਨ ਤੇ ਉਂਗਲ ਵੱਜ ਗਈ ਫੋਨ ਕੱਢਣ ਲੱਗਿਆ। ਤੇ ਉਹਨੇ ਸਾਰੀ ਵੀਡੀਓ ਹੈ ਨਾ ਚਿੱਟੀ ਕਰਤੀ। ਮੈਂ ਕਿਹਾ ਲੈ, ਲੱਗਦਾ ਵਾ। ਹੈਂ? ਨਾ ਬਣਿਆ ਨਹੀਂ ਅਜੇ, ਓਕੇ ਨਹੀਂ ਹੋਇਆ। ਇਹਦੇ ਸਿਰ ਤੇ ਪਾਣੀ ਨਵ੍ਹਾਲ ਦੇ ਨਾ ਮਾੜਾ ਜਿਹਾ। ਨਿਕਲ ਚੱਲੇ, ਨਿਕਲ ਚੱਲੇ। ਨਿਕਲ ਗਿਆ। ਚੱਲ ਬੜਾ ਵਾ। ਬੜਾ ਹੈ ਨਾ। ਹੋ ਜਾ ਠੰਡੀ ਹੁਣ ਇੱਥੇ। ਰੋਜ਼ ਬੱਤੀ ਹੈ ਨਾ, ਰੋਜ਼ ਨਵ੍ਹਾਲੇ ਬੰਦਾ ਇਹਨਾਂ ਨੂੰ। ਵੇਖ ਲਾ ਨੈਚੁਰਲ ਸਵਿਮਰ ਰੱਬ ਨੇ, ਸਾਨੂੰ ਵੀ ਏਦਾਂ ਬਣਾਉਣਾ ਚਾਹੀਦਾ ਰੱਬ ਨੂੰ। ਬਸ ਛਾਲ ਮਾਰੋ, ਤਰਨ ਵਾਲੇ ਹੁੰਦੇ। ਕੀ ਗੱਲ ਆ? ਪਾ ਦੇ ਸਿਰ 'ਚ ਮਾੜਾ ਜਿਹਾ ਪਾਣੀ ਦੇ ਦੇ। ਸਿਰ 'ਚ ਪਾ ਦੇ ਪਾਣੀ ਥੋੜ੍ਹਾ ਜਿਹਾ ਇਹਦੇ। ਵੇਖੋ, ਉਹ ਖਲੋਤਾ ਨਹਾ ਕੇ ਹੁਣ। ਬੜਾ ਵਾ, ਕੱਢ ਦੇ, ਕੱਢ ਦੇ ਮਾੜਾ ਜਿਹਾ ਬਾਹਰ। ਕੰਨ ਕਰਤੇ ਆ ਲੰਮੇ।